ਸਰਪੰਚਾਂ ਅਤੇ ਪੰਚਾਂ ਦੇ ਲਈ ਨਵੇਂ ਆਦੇਸ਼ ਜਾਰੀ, ਦੇਣੀ ਹੋਵੇਗੀ ਜਾਣਕਾਰੀ। ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਬਦਾ ਸਵਾਗਤ ਕਰਦਾ ਹੈ। ਜਿਵੇਂ ਕਿ ਪੰਜਾਬ ਦੇ ਵਿੱਚ ਅਕਸਰ ਹੀ ਖਬਰਾਂ ਆਉਂਦੀਆਂ ਰਹਿੰਦੀਆਂ ਨੇ ਕਿ ਸਰਪੰਚਾਂ ਵੱਲੋਂ ਮੌਜੂਦਾ ਸਰਕਾਰਾਂ ਤੇ ਦੋਸ਼ ਲਾਏ ਜਾਂਦੇ ਨੇ ਕਿ ਧੱਕੇ ਨਾਲ ਪ੍ਰਬੰਧਕ ਲਾਏ ਜਾ ਰਹੇ ਨੇ, ਹਾਲਾਂਕਿ ਉਹਨਾਂ ਵੱਲੋਂ ਕੰਮ ਕਰਵਾਇਆ ਜਾਂਦਾ ਹੈ। ਹੁਣ ਇੱਕ ਨਵੇਂ ਆਦੇਸ਼ ਪੰਚਾਇਤ ਵਿਭਾਗ ਵੱਲੋਂ ਜਾਰੀ ਕੀਤੇ ਗਏ ਨੇ, ਜਿਸ ਵਿੱਚ ਸਾਫ਼ ਤੌਰ ਤੇ ਕਿਹਾ ਗਿਆ ਹੈ, ਜੇਕਰ ਸਰਪੰਚ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਉਸ ਨੂੰ ਇੱਕ ਮਹੀਨੇ ਪਹਿਲਾਂ ਵਿਭਾਗ ਨੂੰ ਇਤਲਾਹ ਦੇਣੀ ਹੋਵੇਗੀ। ਜਿਸ ਤਰ੍ਹਾਂ ਕਰਮਚਾਰੀਆਂ ਅਤੇ ਅਧਿਕਾਰੀਆਂ ਨੂੰ ਐਕਸ ਇੰਡੀਆ ਲੀਵ ਲੈਣੀ ਪੈਂਦੀ ਹੈ, ਉਸੇ ਤਰ੍ਹਾਂ ਹੀ ਹੁਣ ਸਰਪੰਚ ਅਤੇ ਪੰਚਾਂ ਨੂੰ ਇਹ ਲੀਵ ਲੈਣੀ ਪਵੇਗੀ ਅਤੇ ਜੇਕਰ ਇਹ ਨਹੀਂ ਲੈਣਗੇ ਤਾਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਕਿਉਂਕਿ ਗੱਲ ਕਰੀਏ ਪੰਜਾਬ ਦੇ ਵਿੱਚ ਤੇਰਾਂ ਹਜ਼ਾਰ ਤੋਂ ਵੱਧ ਸਰਪੰਚ ਨੇ ਅਤੇ ਤਿਰਾਸੀ ਹਜ਼ਾਰ ਤੋਂ ਵੱਧ ਪੰਚ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਦੇ ਰਿਸ਼ਤੇਦਾਰ ਅਕਸਰ ਹੀ ਵਿਦੇਸ਼ ਦੇ ਵਿੱਚ ਹੁੰਦੇ ਹਨ, ਉਹਨਾਂ ਨੂੰ ਵਿਦੇਸ਼ ਜਾਣਾ ਹੁੰਦਾ, ਜਿਸ ਕਾਰਨ ਕੰਮਕਾਰ ਪ੍ਰਭਾਵਿਤ ਹੋ ਜਾਂਦਾ ਹੈ। ਇਸ ਆਰਡਰਾਂ ਬਾਰੇ ਜਦੋਂ ਅਸੀਂ ਫਰੀਦਕੋਟ ਦੇ ਪੰਚਾਇਤ ਅਫਸਰ ਦੌਲਤ ਰਾਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਇਹ ਆਨਲਾਈਨ ਅਤੇ ਦਫ਼ਤਰ ਵਿੱਚ ਆ ਕੇ ਵੀ ਇਹ ਅਰਜ਼ੀ ਦੇ ਸਕਦੇ ਹਨ। ਇਹ ਅਰਜ਼ੀ ਇੱਕ ਮਹੀਨੇ ਪਹਿਲਾਂ ਵਿਭਾਗ ਨੂੰ ਦੇਣੀ ਹੋਵੇਗੀ ਅਤੇ ਉਸ ਤੋਂ ਬਾਅਦ ਫਿਰ ਨਿਰਧਾਰਤ ਕੀਤਾ ਜਾਵੇਗਾ ਕਿਸ ਕੋਲ ਹੁਣ ਕੰਮ ਕਰਨ ਦਾ ਅਧਿਕਾਰ ਹੋਵੇਗਾ ਅਤੇ ਇਸ ਨਾਲ ਸਰਕਾਰ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ, ਜਿੱਥੇ ਇਸ ਬਾਰੇ ਸਰਪੰਚ ਸਾਹਿਬਾਨ ਵੀ ਸਰਕਾਰ ਦੀ ਪਿੱਠ ਥਾਪੜ ਰਹੇ ਨੇ ਕਿ ਸਰਕਾਰ ਵੱਲੋਂ ਇਹ ਵਧੀਆ ਉਪਰਾਲਾ ਕੀਤਾ ਗਿਆ ਹੈ ਅਤੇ ਜਿਸ ਦੇ ਨਾਲ ਹੁਣ ਪਿੰਡਾਂ ਦੇ ਵਿੱਚ ਕੋਈ ਵੀ ਵਿਕਾਸ ਕਾਰਜ ਨਹੀਂ ਰੁਕੇਗਾ। ਦੂਜੇ ਪਾਸੇ ਕੁਝ ਸਰਪੰਚ ਸਾਹਿਬਾਨ ਇਹ ਚੀਜ਼ਾਂ ਨਾਲ ਸਹਿਮਤ ਨਜ਼ਰ ਨਹੀਂ ਆਉਂਦੇ, ਜਿਨ੍ਹਾਂ ਨਾਲ ਸਾਡੀ ਫੋਨ ਤੇ ਗੱਲਬਾਤ ਹੋਈ ਸੀ। ਪਰ ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਇਹ ਜੋ ਫੈਸਲਾ ਲਿਆ ਗਿਆ, ਜੇਕਰ ਕਿਸੇ ਵੀ ਸਰਪੰਚ ਵੱਲੋਂ ਵਿਦੇਸ਼ ਜਾਣਾ ਹੈ ਤਾਂ ਇੱਕ ਮਹੀਨੇ ਪਹਿਲਾਂ ਉਸ ਨੂੰ ਵਿਭਾਗ ਵੱਲੋਂ ਜਿਹੜਾ ਅਰਜ਼ੀ ਲਿਖਤੀ ਤੌਰ ਤੇ ਦੇਣੀ ਪਵੇਗੀ, ਮਨਜ਼ੂਰੀ ਲੈਣੀ ਪਵੇਗੀ ਅਤੇ ਉਸ ਤੋਂ ਬਾਅਦ ਹੀ ਉਹ ਵਿਦੇਸ਼ ਜਾ ਸਕਦੇ ਹਨ, ਆਪਣੇ ਕੰਮਕਾਰ ਕਰ ਸਕਦੇ ਹਨ। ਤੁਸੀਂ ਵੀ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਸਰਪੰਚ ਸਾਹਿਬਾਨ ਤੇ ਪੰਚਾਇਤ ਅਫਸਰ।
ਰਾਜਵੀਰ ਸਿੰਘ ਬਰਾੜ, ਪਿੰਡ ਮਹਿਮੂਆਣਾ, ਹਲਕਾ ਫਰੀਦਕੋਟ।
ਰਾਜਦੀਪ ਜੀ, ਕੀ ਕਹਿਣਾ ਹੈਗਾ ਜਿਹੜਾ ਪੰਜਾਬ ਸਰਕਾਰ ਨੇ ਹਾਲ ਹੀ ਦੇ ਵਿੱਚ ਇੱਕ ਫੈਸਲਾ ਸੁਣਾਇਆ ਹੈਗਾ ਕਿ ਅ, ਪੰਚਾਇਤ ਮੈਂਬਰ ਹੋਵੇ ਜਾਂ ਸਰਪੰਚ ਹੋਵੇ, ਜੇਕਰ ਉਹਨੇ ਵਿਦੇਸ਼ ਜਾਣਾ ਹੈ ਤਾਂ ਉਹਨੂੰ ਸੰਬੰਧਿਤ ਵਿਭਾਗ ਤੋਂ ਪਹਿਲਾਂ ਇੱਕ ਮਹੀਨਾ ਪਹਿਲਾਂ ਮਨਜ਼ੂਰੀ ਲੈਣੀ ਪਵੇਗੀ ਲਿਖਤ ਦੇ ਵਿੱਚ, ਕਿਵੇਂ ਵੇਖਦੇ ਹੋ ਇਸ ਫੈਸਲੇ ਨੂੰ?
ਜੀ। ਜੀ। ਇਹ ਸਰਕਾਰ ਦਾ ਬਹੁਤ ਵਧੀਆ ਫੈਸਲਾ ਹੈ ਜੀ। ਕਿਸੇ ਵੀ ਸਰਪੰਚ ਨੇ ਵਿਦੇਸ਼ ਜਾਣਾ ਹੋਵੇ, ਉਸ ਦੇ ਮਗਰੋਂ ਪਿੰਡ ਦੇ ਵਿੱਚ ਵਿਕਾਸ ਕਾਰਜਾਂ 'ਤੇ ਕੋਈ ਪ੍ਰਭਾਵ ਨਹੀਂ ਪਏਗਾ। ਉਹਦੀ ਜਗ੍ਹਾ 'ਤੇ ਕਿਸੇ ਨੂੰ ਵੀ ਅਪੁਆਇੰਟ ਕਰਕੇ ਜਾ ਜਾਇਆ ਜਾ ਸਕਦਾ ਬਾਹਰ, ਔਰ ਮਤਲਬ ਵਿਕਾਸ ਕਾਰਜ ਚੱਲਦੇ ਰਹਿਣਗੇ। ਅਤੇ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਜੋ ਇਹ ਸਕੀਮ ਲਿਆਂਦੀ ਗਈ, ਜੋ ਇਹ ਫੈਸਲਾ ਲਿਆ ਗਿਆ, ਅਤੇ ਸ਼ੁਕਰਗੁਜ਼ਾਰ ਹਾਂ ਜੀ। Thank you.
ਚੰਗਾ ਫੈਸਲਾ ਹੋਊ।
ਹਾਂਜੀ, ਬਹੁਤ ਵਧੀਆ ਜੀ।
ਅਕਸਰ ਦੇਖਿਆ ਜਾਂਦਾ ਸੀ ਕਈ ਵਾਰ ਸਰਕਾਰ ਤੇ ਸਵਾਲ ਖੜੇ ਹੁੰਦੇ ਨਾ, ਜੋ ਮੰਨ ਲਓ ਸਰਪੰਚ ਆਪਦੀ ਮਰਜ਼ੀ ਚਲੇ ਜਾਂਦੇ ਸੀ ਵੀ ਉੱਥੇ ਪ੍ਰਬੰਧਕ ਲਾ ਦਿੰਦੇ, ਵੀ ਧੱਕੇ ਨਾਲ ਪ੍ਰਬੰਧਕ ਲਾ ਦਿੱਤਾ, ਇਹ ਚੀਜ਼ ਤੇ ਵੀ ਰੋਕ ਲੱਗੇ ਇੱਕ ਵਾਰੀ?
ਜੀ, ਬਿਲਕੁਲ ਜੀ, ਬਿਲਕੁਲ। ਇਸ ਫੈਸਲੇ ਨਾਲ ਇਹ ਇਹ ਵਧੀਆ ਹੋਊਗਾ। ਦੇਖੋ, ਸਰਪੰਚ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੁੰਦਾ ਜੀ। ਉਸ ਤੋਂ ਬਾਅਦ ਅਚਾਨਕ ਕਈ ਵਾਰੀ ਕਿਤੇ ਜਾਣਾ ਪੈ ਜਾਂਦਾ ਵਿਦੇਸ਼, ਕੋਈ ਪ੍ਰੋਬਲਮ ਪੈ ਗਈ ਹੈ, ਕਿਤੇ ਕੋਈ ਬਾਹਰ ਅੰਦਰ ਜਾਂਦਾ ਬੰਦਾ, ਅਤੇ ਮਗਰੋਂ ਚੱਕ ਕੇ ਮਤਲਬ ਕਿਸੇ ਨੂੰ ਪ੍ਰਬੰਧਕ ਲਾ ਦਿੱਤਾ ਜਾਂਦਾ, ਉਹ ਵੀ ਇੱਕ ਨਾ ਇਨਸਾਫੀ ਹੈ ਜੀ। ਤੋ ਸਰਕਾਰ ਦਾ ਵਧੀਆ ਫੈਸਲਾ ਜੀ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪੰਚਾਇਤ ਮੰਤਰੀ ਤਰਨਦੀਪ ਸੌਂਦ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਜੋ ਇਹ ਫੈਸਲਾ ਲਿਆ ਗਿਆ ਜੀ।
ਪੰਜਾਬ ਸਰਕਾਰ ਨੇ ਇਹ ਫੈਸਲਾ ਲਿਆ ਜੀ, ਬਹੁਤ ਲੋਕਾਂ ਦੇ ਜਨ ਜੇ ਸਰਕਾਰ ਬਣੀ ਹੈ, ਲੋਕਾਂ ਦੇ ਜਨਹਿੱਤ ਲਈ ਬਣੀ ਹੈ ਜੀ। ਇਹ ਵੀ ਇਹਦੇ ਵਿੱਚੋਂ ਇੱਕ ਅਹਿਮ ਫੈਸਲਾ ਜਿਹੜਾ ਸੀ ਐਮ ਮਾਨ ਸਾਹਿਬ ਨੇ ਤੇ ਧਰਮਜੀਤ ਸੋਤ ਨੇ, ਸਾਡੇ ਪੰਚਾਇਤ ਮੰਤਰੀ ਨੇ, ਜਿਹੜੇ ਨੇ ਇਹ ਆਪਦੇ ਵਿਚਾਰ ਕਰਕੇ ਲਿਆ ਜੀ। ਇਹਦੇ ਨਾਲ ਬਹੁਤ ਫਾਇਦੇ ਹੋਣੇ। ਹੁਣ ਪਿੰਡਾਂ ਦੇ ਵਿੱਚ ਕਈ ਵਾਰੀ ਕੋਈ ਪੈਂਡਿੰਗ ਕੰਮ ਰਹਿ ਜਾਂਦੇ ਸੀ, ਆਪਣਾ ਜਿਹੜੇ ਸਰਪੰਚ ਸੀ ਉਹ ਬਿਨਾਂ ਪਰਮਿਸ਼ਨ ਲਏ ਚਲੇ ਜਾਂਦੇ ਵਿਦੇਸ਼ ਚਲੇ ਜਾਂਦੇ, ਕੋਈ ਕ੍ਰਾਈਮ ਹੋ ਜਾਂਦਾ ਜਾਂ ਉਸ ਦੇ ਆਧਾਰ 'ਤੇ ਵੀ ਚਲੇ ਜਾਂਦੇ ਸੀਗੇ ਕਰਕੇ ਵੀ ਇਹਦੇ ਨੂੰ ਉਹ ਚੀਜ਼ ਨੂੰ ਵੀ ਠੱਲ ਪੈਣੀ ਹੈ। ਜਿਹੜੇ ਪਿੰਡਾਂ ਦੇ ਵਿੱਚ ਕੰਮ ਰੁਕ ਜਾਂਦੇ ਸੀ ਉਹ ਸਰਪੰਚ ਦੇ ਜਾਣ ਕਾਰਨ, ਤੇ ਹੁਣ ਉਹ ਜ਼ਿੰਮੇਵਾਰੀ ਲਾ ਕੇ ਜਾਣਗੇ ਕਿਸੇ ਦੀ ਵੀ ਭਾਈ ਤੇ ਅਸੀਂ ਇੰਨੇ ਟਾਈਮ ਲਈ ਅਸੀਂ ਜਾ ਰਹੇ ਹਾਂ ਤੇ ਇਹ ਤੁਸੀਂ ਜ਼ਿੰਮੇਵਾਰੀ ਨਿਭਾਉਣੀ ਹੈ। ਇਹਦੇ ਨਾਲ ਜਿਹੜੇ ਜਿਹੜੀ ਅੱਜ ਸਾਡੀ ਸਰਕਾਰ ਆ ਬਹੁਤ ਸੋਹਣੇ ਕੰਮ ਕਰ ਰਹੀ ਹੈ, ਉਹਦੇ ਨਾਲ ਉਹਦੀ ਜ਼ਿੰਮੇਵਾਰੀ ਬਣ ਜਾਊਗੀ ਵੀ ਇਹ ਕੰਪਲੀਟ ਕਰਕੇ ਜਾਣੇ ਪੈਣਗੇ ਉਹਨੂੰ। ਤੇ ਇਹ ਬਹੁਤ ਵਧੀਆ ਫੈਸਲਾ ਜਿਹੜਾ ਕਿ ਅੱਜ ਤੱਕ ਮੇਰੇ ਹਿਸਾਬ ਨਾਲ ਹੋਰ ਕਿਸੇ ਗੌਰਮੈਂਟ ਨੇ ਨਹੀਂ ਲਿਆ, ਜਿਹੜੀ ਇਸ ਨੇ ਸੀ ਐਮ ਮਾਨ ਸਾਹਿਬ ਦੀ ਪੰਜਾਬ ਸਰਕਾਰ ਨੇ ਅੱਜ ਇਹ ਫੈਸਲਾ ਲਿਆ ਜੀ। ਤੇ ਬਾਕੀ ਜਿਹੜੇ ਸਾਡੇ ਪੈਂਡਿੰਗ ਕੰਮ ਸੀਗੇ ਉਹ ਇੱਕ ਤਰ੍ਹਾਂ ਦੀ ਇੱਕ ਟਾਈਮ ਬਣ ਜਾਊਗਾ, ਟਾਈਮ ਦੇ ਆਧਾਰ 'ਤੇ ਜਿਹੜਾ ਸਰਪੰਚ ਜਾਊਗਾ ਉਨੇ ਟਾਈਮ 'ਚ ਉਹਨੂੰ ਵਾਪਸ ਮੁੜਨਾ ਪੈਣਾ, ਕਿਉਂਕਿ ਉਹ ਜਿਹੜੀ ਆਪਦੀ ਕੋਈ ਐਨ ਓ ਸੀ ਲੈ ਕੇ ਜਾਊਗਾ ਉਹਦੇ ਨਾਲ ਇੱਕ ਹੋਰ ਵੀ ਇਹਦੇ ਨਾਲ ਫਾਇਦੇ ਹੋਣਗੇ ਵੀ ਜਿਹੜੇ ਕੋਈ ਕ੍ਰਾਈਮ ਵਗੈਰਾ ਚੱਲਦੇ ਆ ਵੀ ਉਹਨੂੰ ਐਨ ਓ ਸੀ ਲੈਣ ਦੇ ਵਿੱਚ ਉਹਦੀ ਤਕਰੀਬਨ ਉਹਨੂੰ ਟਾਈਮ ਲੱਗ ਜੂਗਾ ਤੇ ਉਹਨਾਂ ਤੱਕ ਪਹੁੰਚਦੇ ਦੇ ਉਹਦਾ ਵੇਰਵਾ ਉਹਦਾ ਪਤਾ ਲੱਗ ਜੂਗਾ।
ਸਰਪੰਚ ਪੰਚ ਬਾਹਰ ਜਾਣਾ ਚਾਹੁੰਦੇ ਆ ਜੀ, ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਬੀ ਡੀ ਓ ਸਾਹਿਬ ਨੂੰ ਲਿਖ ਕੇ ਦੇਣਾ ਪਵੇਗਾ ਵੀ ਅਸੀਂ ਬਾਹਰ ਜਾਣਾ ਇੰਨੇ ਟਾਈਮ ਵਾਸਤੇ, ਅਤੇ ਉਹਨਾਂ ਨੂੰ ਫਿਰ ਬਾਹਰ ਜਾਣ ਦੀ ਮਨਜ਼ੂਰੀ ਮਿਲੂਗੀ। ਵੈਸੇ ਅੱਗੇ ਸੀ ਜਦੋਂ ਮਰਜ਼ੀ ਜਾ ਵੜਦੇ, ਉਹ ਨਹੀਂ ਹੋਣਾ ਜੀ, ਅਤੇ ਸਰਕਾਰ ਵੱਲੋਂ ਜਿਹੜਾ ਫੈਸਲਾ ਬਹੁਤ ਵਧੀਆ ਕੀਤਾ ਗਿਆ ਹੈ।
ਲੱਗਦਾ ਕਿ ਇਸ ਨਾਲ ਜਿਹੜੇ ਹੈਗੇ ਆ ਅ, ਕੰਮਕਾਰ ਦੇ ਵਿੱਚ ਕੋਈ ਦਿੱਕਤ ਨਹੀਂ ਆਊ?
ਹਾਂ, ਕੰਮ ਕਾਰ ਦੇ ਵਿੱਚ ਦਿੱਕਤ ਨਹੀਂ ਆਊਗੀ। ਕਈ ਪਿੰਡਾਂ ਦੇ ਵਿੱਚ ਸਰਪੰਚ ਲੰਮਾ ਟਾਈਮ ਚਲੇ ਜਾਂਦੇ ਆ ਜੀ, ਉਹਦੇ ਪਿੰਡ ਦੇ ਵਿੱਚ ਕੰਮ ਨਹੀਂ ਹੁੰਦੇ, ਰੁਕ ਜਾਂਦੇ ਕੰਮ। ਹੁਣ ਉਹ ਜਾਣ ਤੋਂ ਬਾਅਦ ਉਹ ਕੋਈ ਅਧਿਕਾਰਤ ਪੰਚ ਦੀ ਚੋਣ ਹੋਊਗੀ ਜੀ, ਉਹ ਪਿੰਡ ਦਾ ਜਿਹੜਾ ਕੰਮ ਕਾਜ ਉਹ ਸੰਭਾਲੂਗਾ ਜੀ,
ਤੇ ਵਾਪਸ ਆਉਣ ਤੇ ਉਹ ਆਪਦਾ ਚਾਰਜ ਲੈ
ਆਪਦਾ ਚਾਰਜ ਲੈ ਲੂਗਾ ਜੀ। ਹਾਂ, ਇਹ ਬਹੁਤ ਵਧੀਆ ਸਰਕਾਰ ਦਾ ਸ਼ਲਾਘਾਯੋਗ ਫੈਸਲਾ ਵੀ ਪਿੰਡ ਦੇ ਵਿਕਾਸ ਨਹੀਂ ਰੁਕਣ ਦੇਣੇ, ਵਿਕਾਸ ਚੱਲਦੇ ਰਹਿਣਗੇ।
ਮੈਂ ਵੇਖਿਆ ਵੀ ਅਕਸਰ ਹੀ ਜਿਹੜੇ ਕਈ ਪੰਚ ਚੁੱਕ ਦਿੰਦੇ, ਸਵਾਲ ਚੁੱਕ ਦਿੰਦੇ ਨਾ ਵੀ ਸਾਡੇ ਪਿੰਡ ਧੱਕੇ ਨਾਲ ਪ੍ਰਬੰਧਕ ਲਾਤਾ, ਉਹ ਚੀਜ਼ ਤੋਂ ਵੀ ਰਾਹਤ ਮਿਲੇਗੀ ਹੁਣ, ਯਾਨੀ ਕਿ
ਹਾਂਜੀ ਹਾਂਜੀ, ਉਹ ਤੋਂ ਰਾਹਤ ਮਿਲੂਗੀ ਜੀ, ਰਾਹਤ ਮਿਲੂਗੀ ਉਸ ਚੋਂ।
ਯਾਨੀ ਕਿ ਇੱਕ ਮਹੀਨਾ ਪਹਿਲਾਂ ਜਿਹੜੀ ਕਰਨਾ ਪਊ ਅਪਲਾਈ।
ਹਾਂਜੀ, ਇੱਕ ਮਹੀਨਾ ਪਹਿਲਾਂ ਅਪਲਾਈ ਕਰਨਾ ਪੈਣਾ ਬੀ ਡੀ ਓ ਆਫਿਸ ਵਿੱਚ, ਅਤੇ ਉਹ ਤੋਂ ਬਾਅਦ ਬੀ ਡੀ ਓ ਸਾਹਿਬ ਦੀ ਮਨਜ਼ੂਰੀ ਦੇਣਗੇ ਜੀ।
ਤੇ ਇਹ ਇਹਦੇ ਵਿੱਚ ਆਨਲਾਈਨ ਵੀ ਕਰ ਸਕਦੇ ਹੈਗੇ ਹੈਗੇ ਕਿ ਇੱਦਾਂ ਸ਼ੁਰੂ ਹੋਇਆ ਕਿ ਹਜੇ ਇਕੱਲਾ ਅ, ਅ, ਇੱਥੇ ਦਫ਼ਤਰ?
ਨਹੀਂ, ਔਨਲਾਈਨ ਵੀ ਕਰ ਸਕਦੇ ਆ।
ਲਿਖਤ ਪ੍ਰਕਾਰ। ਹਾਂ।